ਭਗਵਤੀ ਛੰਦ ਤੁਐ ਪ੍ਰਸਾਦ ਕਥਤੇ। ਏ ਵਾਹਿਗੁਰੂ, ਮੈਂ ਤੇਰੀ ਕਿਰਪਾ ਨਾਲ ਇਹ ਭਗਵਤੀ ਛੰਦ ਕਥਤੇ ਤੋਂ ਭਾਵ ਹੈ ਉਚਾਰਨ ਕਰ ਰਿਹਾ ਹਾਂ। ਕਿ ਆਛਿਜ ਦੇਸੈ, ਛਿੱਜ ਜਿਵੇਂ ਕੱਪੜਾ ਛਿੱਜ ਜਾਂਦਾ, ਨਾਸ ਹੋਣਾ, ਆਛਿਜ ਹੁੰਦਾ ਨਾਸ ਤੋਂ ਰਹਿਤ, ਦੇਸੈ। ਇਹ ਵਾਹਿਗੁਰੂ ਕੇ ਤੋਂ ਭਾਵ ਅਥਵਾ ਤੂੰ ਆਛਿਜ ਨਾਸ ਤੋਂ ਰਹਿਤ ਸੱਚੇ ਦੇਸ਼ ਦਾ ਮਾਲਕ ਹੈ। ਕਿ ਆਭਿੱਜ ਭੇਸੈ, ਕਿ ਤੋਂ ਭਾਵ ਫੇਰ ਆਭਿੱਜ ਹੁੰਦਾ ਭਿੱਜਣ ਤੋਂ ਰਹਿਤ ਸੱਚੇ ਸੁੱਚੇ ਵੇਸ ਵਾਲਾ ਹੈ। ਕਿ ਆਗੰਜ ਕਰਮੈ, ਕਿ ਜੋ ਵਾਹਿਗੁਰੂ ਅਕਾਲ ਪੁਰਖ ਤੇਰੇ ਕਰਮ ਆਗੰਜ ਹੁੰਦਾ ਕੱਟਣ ਤੋਂ ਰਹਿਤ ਹਨ, ਗੰਜ ਨਾਮ ਕੱਟਣ ਦਾ ਹੁੰਦਾ, ਆਗੰਜ ਕੱਟਣ ਤੋਂ ਰਹਿਤ। ਕਿ ਆ ਭੰਜ ਭਰਮੈ, ਕਿ ਫੇਰ ਵਹਿਮਾਂ ਭਰਮਾਂ ਤੋਂ ਵੀ ਆ ਭੰਜ ਹੁੰਦਾ ਭੱਜਣ ਤੋਂ ਰਹਿਤ ਹੈ, ਭਾਵ ਨਾਸ ਤੋਂ ਰਹਿਤ ਹੈ। ਕਿ ਆ ਭਿੱਜ ਲੋਕੈ, ਆ ਭਿੱਜ ਹੁੰਦਾ ਭਿੱਜਣ ਤੋਂ ਰਹਿਤ ਹੋ, ਲੋਕਾਂ ਦੇ ਪਖੰਡ ਦੇ ਭਿੱਜਣ ਤੋਂ ਰਹਿਤ। ਕਿ ਆਦਿੱਤ ਸੋਕੈ, ਕਿ ਜੋ ਵਾਹਿਗੁਰੂ ਆਦਿੱਤ ਹੁੰਦਾ ਸੂਰਜ ਦੇ ਤੇਜ ਨੂੰ ਵੀ ਸੁਕਾਉਣ ਵਾਲੇ ਹੋ। ਆਦਿੱਤ ਨਾਮ ਸੂਰਜ ਦਾ ਹੈ। ਦਿੱਤੀ ਅਦਿੱਤੀ ਇਹ ਸਾਰੇ ਰਿਸ਼ੀਆਂ ਦੀਆਂ ਇਸਤਰੀਆਂ ਦੇ ਨਾਮ ਸਨ। ਆਦਿੱਤੀ ਤੋਂ ਪੈਦਾ ਹੋਇਆ ਸੂਰਜ, ਇਸ ਕਰਕੇ ਉਹਦਾ ਨਾਮ ਆਦਿੱਤ ਲਿਖਿਆ। ਆਪ ਆਦਿੱਤ ਤੋਂ ਭਾਵ ਸੂਰਜ ਰੂਪ ਹੋ ਕੇ ਸਭ ਦਾ ਮੋਹ ਸੁਕਾਉਣ ਵਾਲੇ ਹੋ। ਕਿ ਅਵਧੂਤ ਵਰਨੈ, ਆਪ ਅਵਧੂਤ ਹੁੰਦਾ ਸ਼ੁੱਧ ਸਰੂਪ ਜਾਂ ਤਿਆਗੀ ਸਰੂਪ, ਵਰਨੈ ਤੋਂ ਭਾਵ ਆਖੀ ਦੇ ਹੋ। ਕਿ ਵਿਭੂਤ ਕਰਨੈ, ਅਤੇ ਵਿਭੂਤ ਹੁੰਦਾ ਸਾਰੇ ਐਸ਼ਵਰਜ ਨੂੰ ਪੈਦਾ ਕਰਨ ਵਾਲੇ ਹੋ। ਕਿ ਰਾਜੰ ਪ੍ਰਭਾ ਹੈ, ਇਹ ਵਾਹਿਗੁਰੂ ਰਾਜਿਆਂ ਦੀ ਪ੍ਰਭਾ ਸੋਭਾ ਛਵੀ ਜਾਂ ਚਮਕ ਰੂਪ ਵੀ ਆਪ ਹੋ। ਕਿ ਧਰਮੰ ਧੁਜਾ ਹੈ, ਅਤੇ ਧਰਮ ਦੇ ਧੁਜਾ ਹੁੰਦਾ ਨਿਸ਼ਾਨ ਸਾਹਿਬ ਵੀ ਆਪ ਹੀ ਹੋ। ਕਿ ਆਸੋਕ ਵਰਨੈ, ਆਪ ਜੀ ਆਸੋਕ ਹੁੰਦਾ ਆਨੰਦ ਸਰੂਪ ਆਖੀ ਦੇ ਹੋ। ਸੋਕ ਹੁੰਦਾ ਸੋਗ ਹੋਣਾ, ਐੜੇ ਨੂੰ ਕੰਨਾ ਲਾ ਕੇ ਆਸੋਕ ਤੋਂ ਭਾਵ ਆਨੰਦ ਸਰੂਪ ਸੋਗ ਤੋਂ ਰਹਿਤ ਹੋ। ਕਿ ਸਰਬਾ ਆਭਰਨੈ, ਕਿ ਪੁਨ੍ਹਾ ਫਿਰ ਸਾਰਿਆਂ ਦੇ ਆਭਰਨੈ ਹੁੰਦਾ ਸੋ ਭੂਸ਼ਣ, ਭੂਸ਼ਣ ਕਹਿੰਦੇ ਸ਼ਿੰਗਾਰ ਰੂਪ ਵੀ ਆਪ ਹੋ, ਗਹਿਣੇ ਰੂਪ ਵੀ ਆਪ ਹੋ। ਕਿ ਜਗਤੰ ਕ੍ਰਿਤੀ ਹੈ, ਆਪ ਜੀ ਸਾਰੇ ਸੰਸਾਰ ਨੂੰ ਪੈਦਾ ਕਰਨ ਵਾਲੇ, ਸੋ ਕ੍ਰਿਤੀ ਤੋਂ ਭਾਵ ਕਿਰਤ ਵਿੱਚ ਲਾਉਣ ਵਾਲੇ ਕਰਤਾ ਸਰੂਪ ਹੋ ਜੀ। ਕਿ ਛਤਰੰ ਛਤਰੀ ਹੈ, ਛਤਰੰ ਹੁੰਦਾ ਛਤਰਾਂ ਦੇ ਮਾਲਕ ਅਤੇ ਛਤਰੀ ਸ਼ਸਤਰਧਾਰੀ ਸੂਰਮੇ ਵੀ ਆਪ ਹੀ ਹੋ ਜੀ। ਆਪ ਛਤਰਧਾਰੀਆਂ ਨੂੰ ਛਤਰ ਦੇਣ ਵਾਲੇ ਹੋ। ਕਿ ਬ੍ਰਹਮੰ ਸਰੂਪੈ, ਆਪ ਜੀ ਬ੍ਰਹਮੰ ਹੁੰਦਾ ਵਿਆਪਕ ਸਰੂਪ ਹੋ। ਕਿ ਅਨਭਉ ਅਨੂਪੈ, ਆਪ ਜੀ ਦਾ ਅਨੁਭਵ ਜਿਹੜਾ ਅਨੂਪੈ ਬੇਮਿਸਾਲ ਹੈ, ਉਪਮਾ ਤੋਂ ਰਹਿਤ। ਕਿ ਅਨੁਭਵ ਭੈ ਤੋਂ ਰਹਿਤ ਅਤੇ ਉਪਮਾ ਤੋਂ ਰਹਿਤ ਹੋ ਆਪ। ਕਿ ਆਦਿ ਅਦੇਵ ਹੈ, ਹੇ ਵਾਹਿਗੁਰੂ, ਤੁਸੀਂ ਸਭ ਤੋਂ ਪਹਿਲਾਂ ਆਦਿ ਹੁੰਦਾ ਕਾਰਨ ਰੂਪ ਅਤੇ ਅਦੇਵ ਹਰ ਤਰ੍ਹਾਂ ਦੇ ਦੇਵ ਭਾਵ ਤੋਂ ਰਹਿਤ ਹੋ। ਕਿ ਆਪ ਅਭੇਵ ਹੈ, ਕਿ ਤੋਂ ਭਾਵ ਫੇਰ ਆਪ ਅਭੇਵ ਭੇਦ ਤੋਂ ਰਹਿਤ ਹੋ। ਕਿ ਚਿੱਤਰੰ ਬਿਹੀਨੈ, ਆਪ ਕਿਸੇ ਤਰ੍ਹਾਂ ਦੇ ਵੀ ਚਿੱਤਰ ਹੁੰਦਾ ਚਿਹਨ ਚੱਕਰ ਤੋਂ ਰਹਿਤ ਹੋ। ਕਿ ਏਕੈ ਅਧੀਨੈ, ਅਤੇ ਇੱਕ ਆਪਣੇ ਆਪ ਦੇ ਹੀ ਅਧੀਨ ਰਹਿੰਦੇ ਹੋ ਆਪ। ਕਿ ਰੋਜੀ ਰਜਾਕੈ, ਹੇ ਵਾਹਿਗੁਰੂ ਤੂੰ ਰੋਜੀ ਦੇਣ ਵਾਲਾ, ਰਜਾਕੈ ਹੁੰਦਾ ਰਿਜ਼ਕ ਦਾਤਾ ਵੀ ਆਪ ਹੀ ਹੈ। ਰਹੀਮੈ ਰਿਹਾਕੈ, ਰਹੀਮੈ ਹੁੰਦਾ ਤਰਸ ਕਰਨ ਵਾਲਾ, ਰਹਿਮ ਕਰਨ ਵਾਲਾ, ਅਤੇ ਰਿਹਾਕੈ ਦੁੱਖ ਤੋਂ ਰਿਹਾਈ ਕਰਾਉਣ ਵਾਲਾ ਵੀ ਤੂੰ ਹੀ ਹੈ। ਕਿ ਪਾਕ ਬੇਐਬ ਹੈ, ਹੇ ਵਾਹਿਗੁਰੂ ਤੂੰ ਪਾਕ ਪਵਿੱਤਰ ਹੈ। ਬੇਐਬ ਹੁੰਦਾ ਸਭ ਤਰ੍ਹਾਂ ਦੇ ਗੁਨਾਹਾਂ ਜਾਂ ਐਬ ਹੁੰਦਾ ਵੈਲਾਂ ਤੋਂ ਰਹਿਤ ਹੈ, ਜਿਵੇਂ ਐਬ ਕਈਆਂ ਨੂੰ ਵੈਲ ਪੈ ਜਾਂਦੇ ਨਸ਼ਿਆਂ ਦੇ, ਉਹਦੇ ਤੋਂ ਰਹਿਤ ਹੈ। ਕਿ ਗੈਬੁਲ ਗੈਬ ਹੈ, ਗੈਬੁਲ ਹੁੰਦਾ ਗੁਪਤ, ਗੁਪਤ ਤੋਂ ਵੀ ਗੁਪਤ ਰਹਿਣ ਵਾਲਾ ਹੈ। ਗੈਬੁਲ ਗੈਬ ਹੈ, ਭਾਵ ਪਰੋਖ ਰੂਪ ਹੈ, ਗੁਪਤ ਰੂਪ ਹੈ। ਕਿ ਅਫਵੁਲ ਗੁਨਾਹ ਹੈ, ਕਿ ਗੁਨਾਹਾਂ ਨੂੰ ਅਫਵੁਲ ਹੁੰਦਾ ਮੁਆਫ ਕਰਨ ਵਾਲਾ ਹੈ। ਕਿ ਸਾਹਾਨ ਸਾਹ ਹੈ, ਕਿ ਫਿਰ ਪੁਨ੍ਹਾ ਆਪ ਪਾਤਸ਼ਾਹ ਦਾ ਵੀ ਪਾਤਸ਼ਾਹ ਹੈ। ਕਿ ਕਾਰਨ ਕੁਨਿੰਦ ਹੈ, ਸਾਰੇ ਹੀ ਸ੍ਰਿਸ਼ਟੀ ਦੇ ਜੋ ਰਚਨਾ ਦੇ ਕਾਰਨਾਂ ਨੂੰ ਕੁਨਿੰਦ ਹੁੰਦਾ ਕਰਨ ਵਾਲਾ। ਕਿ ਰੋਜੀ ਦੇਹੰਦ ਹੈ, ਅਤੇ ਰੋਜੀ ਦੇਹੰਦ ਰੋਜੀ ਦੇ ਦੇਣ ਵਾਲਾ ਵੀ ਵਾਹਿਗੁਰੂ ਤੂੰ ਆਪ ਹੀ ਹੈ। ਕਿ ਰਾਜ਼ਕ ਰਹੀਮ ਹੈ, ਹੇ ਅਕਾਲ ਪੁਰਖ ਕੇ ਪੁਨ੍ਹਾ ਤੂੰ ਫੇਰ ਰਾਜ਼ਕ ਹੁੰਦਾ ਰਿਜ਼ਕ ਦਾਤਾ ਅਤੇ ਰਹੀਮ ਰਹਿਮ ਦਿਲ ਤਰਸ ਕਰਨ ਵਾਲਾ। ਕਿ ਕਰਮੰ ਕਰੀਮ ਹੈ, ਕਿ ਜੋ ਵਾਹਿਗੁਰੂ ਕਰਮੰ ਬਖਸ਼ਿਸ਼ਾਂ ਕਰਨ ਵਾਲਾ ਬਖਸ਼ਿੰਦ ਹੈ ਅਤੇ ਕਰੀਮ ਹੁੰਦਾ ਕਿਰਪਾਲੂ ਹੈ। ਕਿ ਸਰਬੰ ਕਲੀ ਹੈ, ਕਿ ਜੋ ਵਾਹਿਗੁਰੂ ਸਾਰੀਆਂ ਹੀ ਕਲੀ ਸ਼ਕਤੀਆਂ ਦਾ ਮਾਲਕ ਹੈ। ਕਿ ਸਰਬੰ ਦਲੀ ਹੈ, ਕਿ ਜੋ ਵਾਹਿਗੁਰੂ ਸਾਰਿਆਂ ਨੂੰ ਦਲੀ ਦਲਣ ਵਾਲਾ ਮਹਾਬਲੀ ਹੈ। ਕਿ ਸਰਬੱਤਰ ਮਾਨਿਆ, ਕਿ ਪੁਨ੍ਹਾ ਜੋ ਸਰਬੱਤਰ ਸਭ ਨੇਤਰਾਂ ਦੇ ਅਤਰ ਵਿਸ਼ੇ ਜੋ ਸੰਸਾਰ ਹੈ, ਤੂੰ ਇਹਦੇ ਵਿੱਚ ਮਾਨਿਆ ਮੰਨਣ ਅਤੇ ਪੂਜਣ ਯੋਗ ਹੈ। ਕਿ ਸਰਬੱਤਰ ਦਾਨਿਆ, ਅਤੇ ਸਭ ਨੂੰ ਦਾਨਿਆ ਦਾਨ ਦੇਣ ਵਾਲਾ ਦਾਤਾ ਵੀ ਤੂੰ ਹੀ ਹੈ। ਕਿ ਸਰਬੱਤਰ ਗਾਉਨੈ, ਕਿ ਬੌੜੋ ਸਭ ਤੱਕ ਤੇਰੀ ਗਾਉਨੈ ਪਹੁੰਚ ਹੈ। ਕਿ ਸਰਬੱਤਰ ਭਉਨੈ, ਅਤੇ ਸਾਰੇ ਹੀ ਭਉਨੈ ਲੋਕਾਂ ਵਿੱਚ ਤੂੰ ਵਰਤ ਰਿਹਾ ਹੈ। ਕਿ ਸਰਬੱਤਰ ਦੇਸੈ, ਹੇ ਵਾਹਿਗੁਰੂ ਕਿ ਪੁਨ੍ਹਾ ਸਾਰੇ ਹੀ ਦੇਸ਼ਾਂ ਵਿੱਚ ਤੂੰ ਵਿਆਪਕ ਹੈ। ਕਿ ਸਰਬੱਤਰ ਭੇਸੈ, ਅਤੇ ਸਾਰਿਆਂ ਭੇਸਾਂ ਵਿੱਚ ਵੀ ਤੂੰ ਹੀ ਵਰਤ ਰਿਹਾ ਹੈ। ਕਿ ਸਰਬੱਤਰ ਰਾਜੈ, ਫਿਰ ਸਾਰਿਆਂ ਦਾ ਰਾਜਾ ਵੀ ਤੂੰ ਹੈ, ਸਾਰਿਆਂ ਵਿੱਚ ਰਾਜਾ ਪ੍ਰਕਾਸ਼ ਕਰਨ ਵਾਲਾ ਵੀ ਤੂੰ ਹੀ ਹੈ। ਕਿ ਸਰਬੱਤਰ ਸਾਜੈ, ਫਿਰ ਸਾਰਿਆਂ ਨੂੰ ਸਾਜੈ, ਸਾਜੋ ਸਮਾਨ, ਹਰ ਪਦਾਰਥ ਦੇਣ ਵਾਲਾ, ਜਾਂ ਸਾਰੇ ਸੰਸਾਰ ਸਾਜੈ ਹੁੰਦਾ ਸਾਜਣ ਵਾਲਾ ਵੀ ਤੂੰ ਹੀ ਹੈ। ਕਿ ਸਰਬੱਤਰ ਦੀਨੈ, ਸਾਰੇ ਜੀਵਾਂ ਨੂੰ ਜੀ ਦਾਨ ਅਤੇ ਹੋਰ ਵੀ ਸਭ ਕੁਝ ਦੀਨੈ ਦੇਣ ਵਾਲਾ ਦਾਤਾ ਹੈ। ਕਿ ਸਰਬੱਤਰ ਲੀਨੈ, ਸਭ ਤੋਂ ਲੀਨੈ ਲੈਣ ਵਾਲਾ ਵੀ ਤੂੰ ਫਿਰ ਵਾਪਸ ਹੈ। ਏਕ ਪੀ ਨਾ ਦੇ ਦਸ ਪੀ ਹਿਰਲੇ, ਸਾਰਿਆਂ ਵਿੱਚ ਤੂੰ ਹੀ ਲੀਨੈ ਤੋਂ ਭਾਵ ਅਭੇਦ ਹੋ ਰਿਹਾ ਹੈ। ਕਿ ਸਰਬੱਤਰ ਜਾਹੋ, ਤੂੰ ਹੀ ਸਾਰੇ ਜਾਹੋ ਅਸਥਾਨਾਂ ਤੇ ਵਸ ਰਿਹਾ ਹੈ, ਸਾਰਿਆਂ ਵਿੱਚ ਤੇਰਾ ਹੀ ਜਾਹੋ ਜਲਾਲ ਤੇਜ ਪ੍ਰਤਾਪ ਵਰਤ ਰਿਹਾ। ਕਿ ਸਰਬੱਤਰ ਭਾਹੋ, ਸੋ ਸਾਰੇ ਥਾਂ ਤੁਹਾਡਾ ਹੀ ਭਾਹੋ ਪ੍ਰਕਾਸ਼ ਜਾਂ ਨੂਰ ਚਮਕ ਰਿਹਾ ਹੈ ਜੀ। ਕਿ ਸਰਬੱਤਰ ਦੇਸੈ, ਸਾਰੇ ਦੇਸ਼ਾਂ ਵਿੱਚ ਵੀ ਤੂੰ ਹੀ ਵਰਤ ਰਿਹਾ ਹੈ। ਕਿ ਸਰਬੱਤਰ ਭੇਸੈ, ਸਾਰੇ ਭੇਸਾਂ ਵਿੱਚ ਵੀ ਤੂੰ ਹੀ ਵਰਤ ਰਿਹਾ ਹੈ। ਕਿ ਸਰਬੱਤਰ ਕਾਲੈ, ਸਭ ਦਾ ਕਾਲ ਕਰਨ ਵਾਲਾ ਵੀ ਤੂੰ ਹੀ ਹੈ ਜੀ। ਕਿ ਸਰਬੱਤਰ ਪਾਲੈ, ਅਤੇ ਸਭ ਦੀ ਪਾਲਣਾ ਕਰਨ ਵਾਲਾ ਪਰਵਰਦਗਾਰ ਵੀ ਤੂੰ ਹੀ ਹੈ। ਕਿ ਸਰਬੱਤਰ ਹੰਤਾ, ਸਾਰਿਆਂ ਦਾ ਹੰਤਾ ਹੁੰਦਾ ਨਾਸ ਕਰਨ ਵਾਲਾ ਵੀ ਤੂੰ ਹੀ ਹੈ। ਕਿ ਸਰਬੱਤਰ ਗੰਤਾ, ਅਤੇ ਸਾਰਿਆਂ ਦੀ ਗੰਤਾ ਹੁੰਦਾ ਗਿਣਤੀ ਗਿਆਤ। ਸੋ ਗੰਤਾ ਗਮਤਾ ਨੂੰ ਵੀ ਲਿਖਿਆ, ਗਮਤਾ ਕਰਨ ਵਾਲਾ ਵੀ ਤੂੰ ਹੀ ਹੈ, ਪਹੁੰਚ ਉੱਥੇ ਤੇਰੀ ਪਹੁੰਚ ਹੈ ਸਾਰਿਆਂ ਤੱਕ। ਕਿ ਸਰਬੱਤਰ ਭੇਖੀ, ਸਾਰੇ ਭੇਸਾਂ ਵਿੱਚ ਵੀ ਤੂੰ ਵਿਆਪਕ ਹੈ। ਕਿ ਸਰਬੱਤਰ ਪੇਖੀ, ਅਤੇ ਸਾਰਿਆਂ ਨੂੰ ਪੇਖੀ ਹੁੰਦਾ ਵੇਖਣ ਵਾਲਾ ਵੀ ਤੂੰ ਹੀ ਹੈ। ਕਿ ਸਰਬੱਤਰ ਕਾਜੈ, ਸਾਰੇ ਕਾਰਜਾਂ ਨੂੰ ਨੇਪਰੇ ਚੜਾਉਣ ਵਾਲਾ ਵੀ ਤੂੰ ਹੀ ਹੈ। ਕਿ ਸਰਬੱਤਰ ਰਾਜੈ, ਅਤੇ ਜੋ ਸਾਰਿਆਂ ਵਿੱਚ ਰਾਜਾ ਬਿਰਾਜਮਾਨ ਵੀ ਹੋ ਰਿਹਾ ਹੈ। ਕਿ ਸਰਬੱਤਰ ਸੁਖੈ, ਜੋ ਸਾਰਿਆਂ ਨੂੰ ਸੁੱਖ ਹੈ ਹੁੰਦਾ ਸੁਕਾਉਣ ਵਾਲਾ ਵੀ ਤੂੰ ਹੀ ਹੈ। ਕਿ ਸਰਬੱਤਰ ਪੋਖੈ, ਤੇ ਸਾਰਿਆਂ ਨੂੰ ਪੋਖੈ ਪਾਲਣ ਵਾਲਾ ਵੀ ਆਪ ਹੀ ਹੈ। ਕਿ ਸਰਬੱਤਰ ਤਰਾਣੈ, ਕਿ ਪੁਨ੍ਹਾ ਫਿਰ ਸਭ ਦੀ ਤਰਾਣਾ ਹੁੰਦੀ, ਤਰਾਣ ਹੁੰਦੀ ਰੱਖਿਆ, ਰੱਖਿਆ ਕਰਨ ਵਾਲਾ ਵੀ ਤੂੰ ਹੀ ਹੈ। ਤਰਾਣ ਹੁੰਦਾ ਬਲ ਰੂਪ ਵੀ ਤੂੰ ਹੀ ਹੈ। ਕਿ ਸਰਬੱਤਰ ਪ੍ਰਾਣੈ, ਸਭ ਦਾ ਪ੍ਰਾਣ ਹੈ, ਸੋ ਜੀਵਨ ਰੂਪ ਵੀ ਤੂੰ ਹੀ ਹੈ, ਸਵਾਸ ਵੀ ਤੂੰ ਹੀ ਚਲਾਉਣਾ ਸਭ ਦੇ। ਕਿ ਸਰਬੱਤਰ ਦੇਸੈ, ਕਿ ਸਾਰਿਆਂ ਦੇਸ਼ਾਂ ਵਿੱਚ। ਕਿ ਸਰਬੱਤਰ ਭੇਸੈ, ਭੇਸਾਂ ਵਿੱਚ ਵੀ ਤੂੰ ਹੀ ਵਰਤ ਰਿਹਾ। ਕਿ ਸਰਬੱਤਰ ਮਾਨਿਆ, ਸਾਰਿਆਂ ਦੇ ਮਾਨਿਆ ਹੁੰਦਾ ਪੂਜਨ ਯੋਗ ਵੀ ਤੂੰ ਹੈ। ਸਦੈਵੰ ਪ੍ਰਧਾਨਿਆ, ਅਤੇ ਸਾਰਿਆਂ ਵਿੱਚੋਂ ਪ੍ਰਧਾਨਿਆ ਹੁੰਦਾ ਮੁਖੀ ਆਗੂ ਰਹਿਬਰ ਵੀ ਤੂੰ ਹੈ। ਕਿ ਸਰਬੱਤਰ ਜਾਪਿਆ, ਸਾਰਿਆਂ ਦੇ ਜਾਪਿਆ ਹੁੰਦਿਆ ਜਪਣ ਯੋਗ ਵੀ ਤੂੰ ਹੀ ਹੈ। ਕਿ ਸਰਬੱਤਰ ਥਾਪਿਆ, ਅਤੇ ਸਾਰਿਆਂ ਦੀ ਥਾਪਿਆ ਹੁੰਦਾ ਸਥਾਪਨਾ ਕਰਨ ਵਾਲਾ ਵੀ ਤੂੰ ਆਪ ਹੀ ਹੈ। ਕਿ ਸਰਬੱਤਰ ਭਾਨੈ, ਸਾਰਿਆਂ ਦੇ ਭਾਨੈ ਹੁੰਦਾ ਪ੍ਰਕਾਸ਼ਕ ਵੀ ਆਪ ਹੋ ਜੀ। ਕਿ ਸਰਬੱਤਰ ਮਾਨੈ, ਅਤੇ ਸਾਰਿਆਂ ਦੇ ਮਾਨੈ ਹੁੰਦਾ ਆਦਰਯੋਗ ਵੀ ਆਪ ਹੀ ਹੋ ਜੀ। ਕਿ ਸਰਬੱਤਰ ਇੰਦਰੈ, ਸਾਰਿਆਂ ਦੇ ਇੰਦਰੈ ਹੁੰਦਾ ਰਾਜਾ ਜਾਂ ਇੰਦਰ ਬੱਦਲਾਂ ਦਾ ਵੀ ਮਾਲਕ ਹੈ, ਬੱਦਲ ਰੂਪ ਵੀ ਆਪ ਹੀ ਹੋ। ਕਿ ਸਰਬੱਤਰ ਚੰਦਰੈ, ਸਾਰਿਆਂ ਦੇ ਚੰਦਰੈ ਹੁੰਦਾ ਚਾਨਣ ਰੂਪ, ਸ਼ਾਂਤ ਰੂਪ ਵੀ ਆਪ ਹੀ ਹੋ ਜੀ। ਕਿ ਸਰਬੰ ਕਲੀਮੈ, ਸਾਰੀਆਂ ਜਿਹੜੀਆਂ ਕਲੀਮੈ ਹੁੰਦੀਆਂ ਕਲਾਮਾਂ ਬਾਣੀਆਂ, ਸੋ ਇਹਨਾਂ ਦੇ ਮਾਲਕ ਵੀ ਆਪ ਹੀ ਹੋ, ਸ਼ਕਤੀਆਂ ਦੇ ਮਾਲਕ ਹੋ। ਕਿ ਪਰਮੰ ਫਹੀਮੈ, ਅਤੇ ਪਰਮੰ ਹੁੰਦਾ ਸਭ ਤੋਂ ਵੱਡੀ ਫਹੀਮੈ, ਸਮਝ ਵਾਲੇ, ਗਿਆਤ ਵਾਲੇ ਵੀ ਆਪ ਹੋ। ਕਿ ਆਕਲ ਅਲਾਮੈ, ਸਭ ਤੋਂ ਵੱਡੇ ਆਕਲ ਹੁੰਦਾ ਅਕਲ ਰੱਖਣ ਵਾਲੇ ਦਾਨਿਸ਼ਮੰਦ, ਅਤੇ ਅਲਾਮੈ ਹੁੰਦਾ ਸਭ ਤੋਂ ਵੱਡੇ ਇਲਮ ਦੇ ਧਨੀ ਆਲਮ ਵਿਦਵਾਨ ਵੀ ਆਪ ਹੀ ਹੋ ਜੀ। ਕਿ ਸਾਹਿਬ ਕਲਾਮੈ, ਕਲਾਮੈ ਹੁੰਦਾ ਸਾਰੀਆਂ ਬਾਣੀਆਂ, ਸਾਰੀਆਂ ਹੀ ਭਾਸ਼ਾ ਦੇ ਤੁਸੀਂ ਸਾਹਿਬ ਮਾਲਕ ਹੋ ਜੀ। ਕਿ ਹੁਸਨਲ ਵਜੂ ਹੈ, ਤੁਸੀਂ ਹੁਸਨਲ ਹੁੰਦਾ ਸੁੰਦਰਤਾ ਦਾ ਵਜੂ ਹੁੰਦਾ ਵਜੂਦ ਹੋ। ਤਮਾਮੁਲ ਰੁਜੂ ਹੈ, ਅਤੇ ਤਮਾਮੁਲ ਤਮਾਮ ਭਾਵ ਸਾਰਿਆਂ ਨੂੰ ਰੁਜੂ ਹੁੰਦਾ ਚਲਾਉਣ ਵਾਲੇ ਹੋ, ਜਾਂ ਤੁਹਾਡਾ ਸਾਰਿਆਂ ਵੱਲ ਰੁਜੂ ਤੋਂ ਭਾਵ ਧਿਆਨ ਹੈ। ਹਮੇਸ਼ੁਲ ਸਲਾਮੈ, ਆਪ ਹਮੇਸ਼ੁਲ ਹਮੇਸ਼ਾ ਸਭ ਨੂੰ ਸਲਾਮੈ ਸਲਾਮਤ ਭਾਵ ਸਥਿਤ ਰੱਖਣ ਵਾਲੇ ਹੋ, ਸੋ ਕਾਇਮ ਦਾਇਮ ਹੋ। ਸਲੀਖਤ ਮੁਦਾਮੈ, ਅਤੇ ਮੁਦਾਮੈ ਹਮੇਸ਼ਾ ਸਲੀਖਤ ਪ੍ਰਗਟ ਹੋ। ਤੇਰਾ ਜੋ ਸਲੀਖਤ ਹੈ, ਸਲੀਕਾ ਹੈ, ਪਦਾਰਥਾਂ ਦੀ ਸਜਾਵਟ ਦਾ ਰੰਗ ਢੰਗ ਮੁਦਾਮੈ ਤੋਂ ਭਾਵ ਹਮੇਸ਼ਾ ਪ੍ਰਸਿੱਧ ਹੈ। ਗਨੀਮੁਲ ਸ਼ਿਕਸਤੈ, ਜੋ ਗਨੀਮੁਲ ਜਿਹੜੇ ਦੁਸ਼ਮਣਾਂ ਨੂੰ ਸ਼ਿਕਸਤ ਹੈ ਹਾਰ ਦੇਣ ਵਾਲੇ ਹੋ। ਗਰੀਬੁਲ ਪਰਸਤੈ, ਜੋ ਗਰੀਬ ਹਨ ਗਰੀਬਾਂ ਨੂੰ ਪ੍ਰਸਤ ਹੈ ਪਾਲਣ ਵਾਲੇ ਵੀ ਆਪ ਹੋ ਜੀ। ਬਿਲੰਦੁਲ ਮਕਾਨੈ, ਬਿਲੰਦ ਹੁੰਦਾ ਉੱਚਾ, ਲੱਲਾ ਅੱਖਰ ਵੈਸੇ ਪੂਰਤੀ ਲਈ ਲਾਇਆ ਹੋਇਆ ਸਾਰਿਆਂ ਥਾਵਾਂ ਨਾਲ, ਬੋਲੀ ਐਸੀ ਅਰਬੀ ਫਾਰਸੀ ਚ। ਬਿਲੰਦੁਲ ਸਭ ਤੋਂ ਵੱਡੇ ਅਤੇ ਉੱਚੇ ਮਕਾਨ ਹੈ, ਮਹਿਲ ਸੱਚਖੰਡ ਦੇ ਮਾਲਕ ਹੋ ਆਪ। ਜ਼ਿਮੀਨੁਲ ਜ਼ਮਾਨਾ, ਜ਼ਿਮੀਨੁਲ ਹੁੰਦਾ ਧਰਤੀ ਅਤੇ ਜ਼ਮਾਨਾ ਹੁੰਦਾ ਆਕਾਸ਼ ਵਿੱਚ, ਕਾਲ ਵਿੱਚ ਆਪ ਵਿਆਪਕ ਹੋ। ਤਮੀਜ਼ੁਲ ਤਮਾਮੈ, ਤਮਾਮੈ ਹੁੰਦਾ ਸਾਰਿਆਂ ਦੀ, ਤਮੀਜ਼ੁਲ ਹੁੰਦਾ ਤਮੀਜ਼, ਪਹਿਚਾਣ, ਗਿਆਨ ਕਰਨ ਵਾਲੇ ਆਪ ਹੋ।
ਰਜ਼ੂਅਲ ਨਿਧਾਨੈ, ਆਪ ਜੀ ਰਜ਼ੂਅਲ ਹੁੰਦਾ ਸੋ ਧਿਆਨ ਦੇ, ਸੋ ਨਿਧਾਨੈ ਭਾਵ ਖਜ਼ਾਨੇ ਹੋ, ਸਭ ਖਜ਼ਾਨੇ ਆਪ ਜੀ ਦੇ ਰਜ਼ੂਅਲ ਹੁੰਦਾ ਅਧੀਨ ਹਨ। ਹਰੀ ਫੁੱਲ ਅਜ਼ੀਮੈ, ਹੇ ਵਾਹਿਗੁਰੂ ਅਜ਼ੀਮੈ ਸਭ ਤੋਂ ਵੱਡਾ ਹਰੀਫੁੱਲ ਮਿੱਤਰ ਵੀ ਤੂੰ ਹੈ, ਸਭ ਤੋਂ ਵੱਡਾ ਹਰੀਫੁੱਲ ਹੁੰਦਾ ਦੁਸ਼ਮਣ ਵੀ ਤੂੰ ਹੈ। ਜੇ ਕਿਸੇ ਜਿਵੇਂ ਹਰਣਾਕਸ਼ ਨੂੰ ਆਂਦਰਾਂ ਹੀ ਪਾੜ ਦਿੱਤੀਆਂ ਸੀ ਫੜ ਕੇ। ਰਜ਼ਾਇਕ ਯਕੀਨੈ, ਯਕੀਨੈ ਹੁੰਦਾ ਨਿਸ਼ਚੈ ਕਰਕੇ, ਰਜ਼ਾਇਕ ਰਿਜ਼ਕ ਦੇਣ ਵਾਲਾ ਰਾਜਕ ਵੀ ਤੂੰ ਹੀ ਹੈ। ਅਨੇਕੁਲ ਤਰੰਗ ਹੈ, ਅਨੇਕਾਂ ਤਰੰਗ ਹੁੰਦਾ ਲਹਿਰਾਂ ਵਿੱਚ ਤੂੰ ਹੀ ਸਮਾ ਰਿਹਾ ਹੈ, ਜਾਂ ਇਉਂ ਕਹਿ ਲਓ ਵੀ ਅਣਗਿਣਤ ਲਹਿਰਾਂ ਵਾਲਾ ਤੂੰ ਸਾਗਰ ਹੈ। ਅਭੇਦ ਹੈ, ਅਭੰਗ ਹੈ, ਸਾਰਿਆਂ ਵਿੱਚ ਅਭੇਦ ਵੀ ਹੈ ਅਤੇ ਅਭੰਗ, ਕਦੇ ਵੀ ਨਾਸ ਨਹੀਂ ਹੁੰਦਾ ਹੈ। ਅਜੀਜ਼ੁਲ ਨਿਵਾਜ਼ ਹੈ, ਅਜ਼ੀਜ਼ੁਲ ਹੁੰਦਾ ਪਿਆਰਿਆਂ ਨੂੰ ਭਾਵ ਸੰਤਾਂ ਭਗਤਾਂ ਨੂੰ ਵਡਿਆਉਣ ਵਾਲਾ ਹੈ, ਨਿਵਾਜਣ ਵਾਲਾ ਹੈ। ਗਨੀਮੁਲ ਖਿਰਾਜ ਹੈ, ਅਤੇ ਜਿਹੜੇ ਗਨੀਮੁਲ ਹੁੰਦੇ ਦੁਸ਼ਮਣਾਂ ਨੂੰ ਖਿਰਾਜ ਹੁੰਦਾ ਡੰਡ ਦੇਣ ਵਾਲਾ ਵੀ ਤੂੰ ਹੀ ਹੈ, ਜਾਂ ਖਿਰਾਦਣ ਵਾਲਾ ਵੀ ਭਾਵ ਉਹਨਾਂ ਦੀ ਛਿੱਲ ਲਾਹੁਣ ਵਾਲਾ ਵੀ ਤੂੰ ਹੀ ਹੈ। ਨਿਰੁਕਤ ਸਰੂਪ ਹੈ, ਆਪ ਜੀ ਦਾ ਜੋ ਸਰੂਪ ਹੈ ਉਹ ਨਿਰੁਕਤ ਹੁੰਦਾ ਹੈ, ਨਿਰਉਕਤ ਕਥਨ ਤੋਂ ਰਹਿਤ ਹੈ। ਤ੍ਰਿਮੁਕਤ ਵਿਭੂਤ ਹੈ, ਤ੍ਰਿਮੁਕਤ ਹੁੰਦਾ ਤਿੰਨ ਗੁਣਾਂ ਤੋਂ ਆਜ਼ਾਦ, ਤ੍ਰਿਮੁਕਤ ਰਜੋ ਗੁਣ, ਤਮੋ ਗੁਣ, ਸਤੋ ਗੁਣ ਤੋਂ, ਤਿੰਨੇ ਲੋਕਾਂ ਤੋਂ ਮੁਕਤੀ ਅਤੇ ਵਿਭੂਤ ਹੁੰਦਾ ਐਸ਼ਵਰਜ ਬਖਸ਼ਣ ਵਾਲਾ ਵੀ ਤੂੰ ਆਪ ਹੈ। ਪ੍ਰਭੁਗਤ ਪ੍ਰਭਾ ਹੈ, ਆਪ ਜੀ ਦੀ ਸੋਭਾ ਜਿਹੜੀ ਹੈ ਪ੍ਰਭੁਗਤ ਭੋਗਣ ਤੋਂ ਪਰੇ ਹੈ, ਜਾਂ ਹੁੰਦਾ ਪ੍ਰਭੁਗਤ ਪਰ ਹੁੰਦਾ ਵਿਸ਼ੇਸ਼ ਕਰਕੇ ਸਭ ਦੀ ਪ੍ਰਭਾ ਜਿਹੜੀ ਸੁੰਦਰਤਾ ਦਾ ਭੁਗਤ ਹੁੰਦਾ ਰਸ, ਉਹ ਰਸ ਭੋਗਣ ਵਾਲਾ ਹੈ। ਸੁਜੁਗਤ ਸੁਧਾ ਹੈ, ਅਤੇ ਸੁਧਾ ਹੁੰਦੀ ਹੈ ਅੰਮ੍ਰਿਤ ਨਾਲ ਸੁਜੁਗਤ ਹੁੰਦਾ ਭਿੱਜਿਆ ਹੋਇਆ ਹੈ। ਸਦੈਵੰ ਸਰੂਪ ਹੈ, ਆਪ ਜੀ ਦਾ ਸਰੂਪ ਹਮੇਸ਼ਾ ਰਹਿਣ ਵਾਲਾ ਹੈ। ਅਭੇਦੀ ਅਨੂਪ ਹੈ, ਆਪ ਜੀ ਅਭੇਦੀ, ਭੇਦਣਾ ਹੁੰਦਾ ਕਿਸੇ ਨੂੰ ਬਿੰਨਣਾ, ਅਭੇਦੀ ਬਿੰਨਣ ਤੋਂ ਰਹਿਤ, ਅਤੇ ਅਨੂਪ ਹੁੰਦਾ ਬੇਮਿਸਾਲ ਸੁੰਦਰ ਰੂਪ ਵਾਲੇ ਹੋ, ਉਪਮਾ ਤੋਂ ਰਹਿਤ ਹੋ, ਜਿਹਦੀ ਉਪਮਾ ਹੋ ਨਾ ਸਕੇ, ਤੇਰੀ ਉਪਮਾ ਤੋਹਿ ਬਨ ਆਵੈ। ਸਮਸਤੋ ਪਰਾਜ ਹੈ, ਆਪ ਜੀ ਸਮਸਤ ਹੁੰਦਾ ਸਭ ਨੂੰ, ਉਹ ਪਰਾਜ ਹੁੰਦਾ ਪੈਦਾ ਕਰਨ ਵਾਲੇ ਹੋ, ਜਾਂ ਸਭ ਨੂੰ ਪਰਾਜ ਹੁੰਦਾ ਪਰਾਜੈ ਹੁੰਦੀ ਹਾਰ, ਹਾਰ ਦੇਣ ਵਾਲੇ ਹੋ। ਸਦਾ ਸਰਬ ਸਾਜ ਹੈ, ਹਮੇਸ਼ਾ ਸਭ ਨੂੰ ਸਾਜ ਹੁੰਦਾ ਰਚਣ ਵਾਲੇ ਵੀ ਆਪ ਹੀ ਹੋ। ਸਮਸਤੁਲ ਸਲਾਮ ਹੈ, ਆਪ ਜੀ ਸਭ ਦੇ ਸਲਾਮ ਹੁੰਦਾ ਨਮਸਕਾਰ ਕਰਨ ਯੋਗ ਹੋ, ਜਾਂ ਸਮਸ ਹੁੰਦਾ ਸਾਰਿਆਂ ਵਿੱਚ ਤੁਲ ਪੂਰਨ ਅਤੇ ਸਲਾਮ ਕਾਇਮ ਦਾਇਮ ਰਹਿਣ ਵਾਲੇ ਹੋ ਆਪ।
ਸਦੈਵਲ ਅਕਾਮ ਹੈ, ਸਦੈਵਲ ਹਮੇਸ਼ਾ ਹੀ ਅਕਾਮ ਹੁੰਦਾ, ਕਾਮਨਾ ਤੋਂ ਰਹਿਤ ਹੋ। ਨਿਰਬਾਧ ਸਰੂਪ ਹੈ, ਬਾਧਾ ਹੁੰਦੀ ਹੈ ਪੀੜਾ ਜਾਂ ਨਾਸ ਕਰਨਾ। ਨਿਰਬਾਧ, ਨਿਰਬਾਧ ਹੁੰਦਾ ਨਾਸ ਤੋਂ ਜਾਂ ਪੀੜਾ ਤੋਂ ਰਹਿਤ ਆਨੰਦ ਸਰੂਪ ਹੋ ਆਪ। ਅਗਾਧ ਹੈ ਅਨੂਪ ਹੈ, ਅਗਾਧ ਸਮੁੰਦਰ ਵਾਂਗੂ ਅਗਾਧ ਹੁੰਦੇ ਨੇ, ਗਹਿਰ ਗੰਭੀਰ ਅਤੇ ਉਸ ਤੋਂ ਉਪਮਾ ਤੋਂ ਰਹਿਤ ਹੋ ਆਪ। ਓਵੰ ਆਦ ਰੂਪੈ ਅਨਾਦ ਸਰੂਪੈ, ਹੇ ਵਾਹਿਗੁਰੂ ਆਪ ਜੀ ਆਦ ਹੁੰਦਾ ਸਭ ਤੋਂ ਪਹਿਲਾਂ ਅਤੇ ਓਵੰ ਪ੍ਰਕਾਸ਼ ਰੂਪ ਹੋ। ਅਨਾਦ ਸਰੂਪੈ ਤੁਹਾਡਾ ਸਰੂਪ ਅਨਾਦ ਹੁੰਦਾ ਅਨ ਆਦ, ਆਦ ਤੋਂ ਰਹਿਤ ਹੈ ਜੀ। ਅਨੰਗੀ ਅਨਾਮੇ, ਅਨੰਗੀ ਅਨ ਅੰਗੀ, ਸੋ ਸਰੀਰ ਹੁੰਦਾ ਅਨੰਗੀ ਅੰਗਾਂ ਤੋਂ ਰਹਿਤ ਸੁੰਦਰ ਸਰੂਪ ਵਾਲੇ ਅਤੇ ਅਨਾਮੇ ਹੁੰਦਾ ਨਾਮ ਤੋਂ ਰਹਿਤ ਹੋ। ਤ੍ਰਿਭੰਗੀ ਤ੍ਰਿਕਾਮੇ, ਤ੍ਰਿਭੰਗੀ ਤਿੰਨੇ ਲੋਕਾਂ ਨੂੰ ਜਾਂ ਤ੍ਰਿਗੁਣੀ ਜੀਵਾਂ ਨੂੰ ਜਾਂ ਤਿੰਨੇ ਹੀ ਦੇਵਤਿਆਂ ਨੂੰ ਨਾਸ ਕਰਨ ਵਾਲੇ ਅਤੇ ਤ੍ਰਿਕਾਮੇ ਤਿੰਨੇ ਹੀ ਲੋਕਾਂ ਜੀਵਾਂ ਅਤੇ ਦੇਵਤਿਆਂ ਨੂੰ ਕੰਮ ਦੇ ਲਾਉਣ ਵਾਲੇ ਹੋ। ਤਿੰਨ ਜਿਹੜੇ ਧਰਮ ਅਰਥ ਮੋਖ ਅਤੇ ਚੌਥੇ ਕਾਮ ਨੂੰ ਵੀ ਬਖਸ਼ਣ ਵਾਲੇ ਤੁਸੀਂ ਆਪ ਹੀ ਹੋ। ਤ੍ਰਿਵਰਗੰ ਤ੍ਰਿਬਾਧੇ, ਤ੍ਰਿਵਰਗੰ ਤਿੰਨ ਸ਼੍ਰੇਣੀਆਂ ਰਜੋ ਸਤੋ ਤਮੋ ਤੇ ਉੱਤਮ ਮੱਧਮ ਕਨਿਸ਼ਟ ਵਿੱਚ ਸੰਸਾਰ ਨੂੰ ਰਚਣ ਵਾਲੇ ਹੋ ਅਤੇ ਫਿਰ ਤ੍ਰਿਬਾਧੇ ਤ੍ਰਿਗੁਣੀ ਪ੍ਰਪੰਚ ਨੂੰ ਨਾਸ ਕਰਨ ਵਾਲੇ ਵੀ ਆਪ ਹੀ ਹੋ। ਪ੍ਰਪੰਚ ਸੰਸਾਰ ਨੂੰ ਕਹਿੰਦੇ ਨੇ। ਅਗੰਜੇ ਅਗਾਧੇ, ਅਗੰਜੇ ਗੰਜ ਨਾਮ ਕੱਟਣ ਦਾ, ਅਗੰਜੇ ਕੱਟਣ ਤੋਂ ਰਹਿਤ, ਅਗਾਧੇ ਗਹਿਰ ਗੰਭੀਰ ਹੋ ਆਪ। ਸੁਭੰ ਸਰਬ ਭਾਗੇ, ਸਾਰਿਆਂ ਨੂੰ ਸੁਭੰ ਹੁੰਦਾ ਚੰਗੇ, ਭਾਗੇ ਹੁੰਦਾ ਭਾਗ ਲਾਉਣ ਵਾਲੇ ਹੋ। ਸੋ ਸਰਬਾ ਅਨੁਰਾਗੇ, ਅਤੇ ਸਾਰਿਆਂ ਦੇ ਨਾਲ ਸੋ ਚੰਗੀ ਤਰ੍ਹਾਂ ਅਨੁਰਾਗੇ ਹੁੰਦਾ ਪ੍ਰੇਮ ਕਰਨ ਵਾਲੇ ਹੋ। ਤ੍ਰਿਭੁਗਤ ਸਰੂਪ ਹੈ, ਆਪ ਜੀ ਦਾ ਸਰੂਪ ਤ੍ਰਿਭੁਗਤ ਤਿੰਨੇ ਹੀ ਲੋਕਾਂ ਦੇ ਜੀਵਾਂ ਵਾਸਤੇ ਭੋਗਣ ਯੋਗ ਹੈ। ਭਾਵ ਤਿੰਨੇ ਲੋਕਾਂ ਦੇ ਜੀਵ ਆਪ ਜੀ ਦੇ ਬਖਸ਼ੇ ਪਦਾਰਥਾਂ ਦਾ ਆਨੰਦ ਮਾਣਦੇ ਹਨ। ਅਛਿੱਜ ਹੈ ਅਛੂਤ ਹੈ, ਹੇ ਵਾਹਿਗੁਰੂ ਆਪ ਛਿੱਜਣ ਤੋਂ ਰਹਿਤ ਹੋ ਜੀ ਅਤੇ ਅਛੂਤ ਭਿੱਟ ਤੋਂ ਰਹਿਤ, ਜਿਵੇਂ ਛੋਹਣ ਤੋਂ ਰਹਿਤ ਹੋ। ਕਿ ਨਰਕੰ ਪਰਨਾਸ ਹੈ, ਹੇ ਵਾਹਿਗੁਰੂ ਤੂੰ ਨਰਕਾਂ ਨੂੰ ਵੀ ਨਾਸ ਕਰਨ ਵਾਲਾ ਹੈ। ਪ੍ਰਿਥਿਉਲ ਪਰਵਾਸ ਹੈ, ਪ੍ਰਿਥੀ ਇਸ ਧਰਤੀ ਤੇ ਤੇਰਾ ਹੀ ਪੁੱਲ ਹੁੰਦਾ, ਪੂਰਨ ਤੌਰ ਤੇ ਪ੍ਰਵਾਸ ਵਿਸ਼ੇਸ਼ ਕਰਕੇ ਵਾਸਾ ਹੋ ਰਿਹਾ ਹੈ, ਜਾਂ ਪ੍ਰਿਥੀਉਲ ਤੋਂ ਧਰਤੀ ਅਤੇ ਆਕਾਸ਼ ਵਿੱਚ ਤੇਰਾ ਹੀ ਵਾਸਾ ਹੈ। ਨਿਰੁਕਤ ਪ੍ਰਭਾ ਹੈ, ਆਪ ਜੀ ਦੀ ਸੋਭਾ ਕਥਨ ਤੋਂ ਰਹਿਤ ਹੈ। ਸਦੈਵੰ ਸਦਾ ਹੈ, ਤੂੰ ਹਮੇਸ਼ਾ ਸਦਾ ਹੁੰਦਾ ਕਾਇਮ ਦਾਇਮ ਹੈ। ਵਿਭੁਗਤ ਸਰੂਪ ਹੈ, ਆਪ ਜੀ ਦਾ ਸਰੂਪ ਭੋਗਣ ਤੋਂ ਰਹਿਤ ਹੈ ਜੀ। ਸਾਰੇ ਜੀਵ ਤੇਰੇ ਸਰੂਪ ਦਾ ਵਿਸ਼ੇਸ਼ ਕਰਕੇ ਭੁਗਤ ਹੁੰਦਾ, ਆਨੰਦ ਭੋਗਦੇ ਹਨ। ਪ੍ਰਜੁਗਤ ਅਨੂਪ ਹੈ, ਪ੍ਰਜੁਗਤ ਪਰ ਵਿਸ਼ੇਸ਼ ਕਰਕੇ ਸਾਰਿਆਂ ਵਿੱਚ ਜੁੜਿਆ ਹੋਇਆ ਹੈ, ਅਸੰਗ ਹੋ ਕੇ ਵਰਤ ਰਿਹਾ ਅਤੇ ਲਾਸਾਨੀ ਰੂਪ ਵਾਲਾ ਹੈ।
ਨਿਰੁਕਤ ਸਦਾ ਹੈ, ਹੇ ਵਾਹਿਗੁਰੂ ਤੂੰ ਹਮੇਸ਼ਾ ਨਿਰਉਕਤ ਕਥਨ ਤੋਂ ਰਹਿਤ ਹੈ। ਵਿਭੁਗਤ ਪ੍ਰਭਾ ਹੈ, ਸਭ ਦੀ ਪ੍ਰਭਾ ਜਿਹੜੀ ਸੋਭਾ ਹੈ, ਚਮਕ ਦਮਕ ਹੈ, ਵਿਭੁਗਤ ਵਿਸ਼ੇਸ਼ ਕਰਕੇ ਭੋਗ ਰਿਹਾ ਹੈ। ਵਿਭੁਗਤ ਭਾਵ ਸੁੰਦਰਤਾ ਦਾ ਰਸ ਮਾਣਦਾ ਹੈ। ਅਨਉਕਤ ਸਰੂਪ ਹੈ, ਤੇਰਾ ਸਰੂਪ ਕਥਨ ਤੋਂ ਰਹਿਤ ਹੈ। ਪ੍ਰਯੁਗਤ ਅਨੂਪ ਹੈ, ਪ੍ਰਯੁਗਤ ਹੁੰਦਾ ਵਿਸ਼ੇਸ਼ ਕਰਕੇ ਸਾਰਿਆਂ ਨਾਲ ਜੁੜਿਆ ਹੋਇਆ ਹੈ ਅਤੇ ਸਭ ਤੋਂ ਅਸੰਗ ਅਨੂਪ ਬੇਮਿਸਾਲ ਰੂਪ ਵਾਲਾ ਹੈ।